ਕਾਨੂੰਨ ਆਪਣੀ ਬਣਦੀ ਕਾਰਵਾਈ ਨਹੀਂ ਇੱਥੇ ਕਰਦਾ, ਫਿਰ ਸਿੱਖ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard T V। ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਸਾਲ ਚੜ੍ਹਦੇ ਸਾਰ ਹੀ ਪਹਿਲੇ ਦਿਨ ਹੀ ਇਹ ਖਬਰ ਜਿਹੜੀ ਆ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਨੂੰਹ ਦੇ ਵੱਲੋਂ ਘਰ ਦੇ ਵਿੱਚ ਬੇਅਦਬੀ ਕੀਤੀ ਗਈ ਹੈ, ਇੱਕ ਨਵਾਂ ਚੰਦ ਚਾੜ੍ਹ ਦਿੱਤਾ ਗਿਆ ਹੈ, ਇਹ ਵੱਡਾ ਕਾਰਾ ਕਰ ਦਿੱਤਾ ਗਿਆ ਹੈ। ਜੀ ਹਾਂ, ਸਾਰੀ ਖਬਰ ਦੇ ਬਾਰੇ ਜਾਣਕਾਰੀਆਂ ਜਿਹੜੀਆਂ ਨੇ ਤਫਸੀਲ ਰੂਪੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਕਿਵੇਂ ਇੱਕ ਪਰਿਵਾਰ ਦੇ ਵਿੱਚ ਸਹੁਰਾ ਜਿਹੜਾ ਹੈ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਦਾ ਹੈ, Sikh ਧਰਮ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਪਰ ਉਸ ਦੀ ਨੂੰਹ ਰਾਣੀ ਜਿਹੜੀ ਹੈ ਉਹ ਈਸਾਈ ਧਰਮ ਦੇ ਵਿੱਚ ਆਪਣੇ ਆਪ ਨੂੰ ਜਿਹੜੀ ਹੈ ਉਹ ਲੈ ਕੇ ਜਾਂਦੀ ਹੈ ਤੇ ਈਸਾਈ ਬਣ ਕੇ ਉਸ ਦੇ ਵੱਲੋਂ ਘਰ ਦੇ ਵਿੱਚ ਹੀ ਬੇਅਦਬੀ ਦੀ ਇਹ ਵੱਡੀ ਘਟਨਾ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਵੀ ਇਸ ਜਗ੍ਹਾ ਦੇ ਉੱਪਰ ਪਹੁੰਚਿਆ ਗਿਆ ਤੇ ਮਾਹੌਲ ਉੱਥੇ ਕੀ ਬਣਿਆ, ਇਸ ਦੇ ਬਾਰੇ ਵੀ ਤੁਹਾਨੂੰ ਇਸ ਖਬਰ ਦੇ ਵਿੱਚ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਦਰਅਸਲ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਦਾ ਇਹ ਮਾਮਲਾ ਹੈ, ਜਿੱਥੇ ਬੀਤੇ ਦਿਨੀ ਰਣਜੀਤ ਐਵੀਨਿਊ ਦੇ ਤਿੰਨ ਬਲਾਕ ਦੇ ਵਿੱਚ ਇਹ ਘਟਨਾ ਵਾਪਰੀ ਸੀ, ਜਿੱਥੇ ਇੱਕ ਕੂੜੇ ਦੇ ਢੇਰ ਦੇ ਉੱਪਰ ਆ ਬੇਅਦਬੀ ਕਰਕੇ ਗੁਟਕਾ ਸਾਹਿਬ ਜਿਹੜੇ ਸੀ ਉਹ ਸੁੱਟੇ ਹੋਏ ਸੀ, ਕਿ ਸੈਂਚੀਆਂ ਜਿਹੜੀਆਂ ਸੀ ਉਹ ਸੁੱਟੀਆਂ ਹੋਈਆਂ ਸੀ। ਤੇ ਹੁਣ ਅੰਮ੍ਰਿਤਸਰ ਦੇ ਪਿੰਡ ਮੁੱਦਲ ਦੇ ਵਿੱਚੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਦੇ ਵਿੱਚ ਸਹੁਰਾ ਸਾਹਿਬ ਜਿਹੜੇ ਸੀ ਉਹਨਾਂ ਦੇ ਵੱਲੋਂ ਤਾਂ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ ਜਿਹੜਾ ਨਤਮਸਤਕ ਹੋਇਆ ਜਾਂਦਾ ਸੀ, ਉਹਨਾਂ ਦੇ ਵਿੱਚ ਵਿਸ਼ਵਾਸ ਰੱਖਿਆ ਜਾਂਦਾ ਸੀ, ਪਰ ਉਹਨਾਂ ਦੀ ਨੂੰਹ ਜਿਹੜੀ ਹੈ ਉਸ ਦੇ ਵੱਲੋਂ ਈਸਾਈ ਬਣ ਕੇ ਘਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਏ ਸਰੂਪ ਜਿਹੜੇ ਨੇ ਉਹਨਾਂ ਦੀ ਬੇਅਦਬੀ ਕੀਤੀ ਗਈ। ਸਭ ਤੋਂ ਪਹਿਲਾਂ ਉਸ ਨੂੰ ਪਾੜਿਆ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਇਸ ਸਾਰੀ ਘਟਨਾ ਦੇ ਬਾਰੇ ਜਿਹੜੀਆਂ ਜਾਣਕਾਰੀਆਂ ਨੇ ਉਹ ਸਹੁਰੇ ਦੇ ਵੱਲੋਂ ਦਿੱਤੀਆਂ ਗਈਆਂ, ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਸਾਰੇ ਦੇ ਵੱਲੋਂ ਦਿੱਤੀਆਂ ਗਈਆਂ ਕਿ ਸਾਡੀ ਨੂੰਹ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ ਨੇ। ਫਿਰ ਕੀ ਸੀ, ਮਾਮਲਾ ਜਿਹੜਾ ਪਹੁੰਚਦਾ ਥਾਣਾ ਵੇਰਕਾ ਦੇ ਵਿੱਚ ਤੇ ਪੁਲਿਸ ਦੇ ਵੱਲੋਂ ਆਪਣੀਆਂ ਕਾਰਵਾਈਆਂ ਸ਼ੁਰੂ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ, ਪਰ ਇੱਥੇ ਪੁਲਿਸ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਬਿਆਨ ਜਿਹੜਾ ਮੀਡੀਆ ਕਰਮੀਆਂ ਦੇ ਨਾਲ ਸਾਂਝੇ ਕਰਨ ਤੋਂ ਗੁਰੇਜ਼ ਕੀਤਾ ਗਿਆ। ਪਰ ਇੱਥੇ ਖਾਸਮ ਖਾਸ ਗੱਲ ਇਹ ਹੈ ਕਿ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਜ਼ਰੂਰ ਇੱਥੇ ਪਹੁੰਚ ਕੀਤੀ ਗਈ ਹੈ। ਤਲਖੀ ਭਰੇ ਮਾਹੌਲ ਜਿਹੜੇ ਨੇ ਉਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਦਿਖਾਲੀ ਤੁਹਾਨੂੰ ਦੇ ਰਹੀਆਂ ਹੋਣਗੀਆਂ, ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਜਿਹੜੀ ਹੈ ਉਸ ਦੇ ਵੱਖ-ਵੱਖ ਮੈਂਬਰ ਜਿਹੜੇ ਨੇ, ਆਗੂ ਜਿਹੜੇ ਨੇ, ਨਿਹੰਗ ਸਿੰਘ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਉੱਥੇ ਪਹੁੰਚ ਕੀਤੀ ਗਈ ਤੇ ਪਹੁੰਚ ਕਰਕੇ ਤਮਾਮ ਇਸ ਘਟਨਾ ਨੂੰ ਜਿੱਥੇ ਨਿੰਦਿਆ ਗਿਆ, ਉੱਥੇ ਹੀ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਨੂੰ ਵੀ ਸਿੱਧੇ ਤੌਰ ਦੇ ਉੱਪਰ ਉਹਨਾਂ ਦੇ ਵੱਲੋਂ ਚੇਤਾਵਨੀਆਂ ਦੇ ਦਿੱਤੀਆਂ ਗਈਆਂ ਨੇ, ਤਾੜਨਾਵਾਂ ਕਰ ਦਿੱਤੀਆਂ ਗਈਆਂ ਨੇ ਕਿ ਭਾਈ ਜੇਕਰ ਤੁਹਾਡੇ ਵੱਲੋਂ ਕਿਸੇ ਤਰੀਕੇ ਦੀ ਕੋਈ ਕਾਰਵਾਈ ਜਿਹੜੀ ਹੈ ਇਸ ਔਰਤ ਦੇ ਉੱਪਰ ਨਾ ਕੀਤੀ ਗਈ ਤਾਂ ਫਿਰ ਸਾਡੇ ਵੱਲੋਂ ਆਪਣੇ ਤੌਰ ਦੇ ਉੱਪਰ ਇਸ ਸਾਰੀ ਘਟਨਾ ਦੇ ਉੱਪਰ ਕਾਰਵਾਈਆਂ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਸਾਨੂੰ ਨਾ ਕਿਹਾ ਜਾਵੇ। ਸੋ ਇਹ ਸਾਰੀ ਚੀਜ਼ ਜਿਹੜੀ ਹੈ ਅੰਮ੍ਰਿਤਸਰ ਦੇ ਪਿੰਡ ਮੁੱਦਲ ਦੇ ਵਿੱਚੋਂ ਸਾਹਮਣੇ ਆਈ ਹੈ, ਜਿੱਥੇ ਆ ਮਾਫੀ ਮੰਗਣ ਦੀ ਗੱਲ ਵੀ ਹੋ ਰਹੀ ਹੈ ਕਿ ਉਸ ਔਰਤ ਦੇ ਵੱਲੋਂ ਮੁਆਫੀ ਮੰਗ ਲਈ ਗਈ ਹੈ, ਕਿਹਾ ਗਿਆ ਕਿ ਮੇਰੇ ਤੋਂ ਜਾਣੇ ਅਣਜਾਣੇ ਦੇ ਵਿੱਚ ਐਸਾ ਹੋ ਗਿਆ ਹੈ, ਪਰ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਇਸ ਗੱਲ ਨੂੰ ਪਚਾਇਆ ਨਹੀਂ ਜਾ ਰਿਹਾ।
ਸੋ ਇਸ ਸਭ ਦੇ ਦਰਮਿਆਨ ਹੁਣ ਕਿਸ ਤਰੀਕੇ ਦੇ ਨਾਲ ਇਹ ਆ ਜਿਹੜੀ ਘਟਨਾ ਸਾਹਮਣੇ ਆਈ ਆ, ਉਸ ਦੇ ਉੱਪਰ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਕੀ ਵੱਡਾ ਐਕਸ਼ਨ ਲਿਆ ਜਾਣਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਪਰ ਉੱਥੇ ਪਹੁੰਚੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਜਿਹੜੀ ਹੈ, ਉਹਨਾਂ ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਜਿਵੇਂ ਬਾਕੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਉਸੇ ਤਰੀਕੇ ਇੱਥੇ ਵੀ ਪਹੁੰਚਿਆ ਗਿਆ, ਜਾਣਕਾਰੀਆਂ ਲਈਆਂ ਗਈਆਂ ਤੇ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ। ਸੋ ਸਾਡੇ ਨਾਲ ਹੁਣ ਫੋਨ ਲਾਈਨ ਦੇ ਉੱਪਰ ਬਲਬੀਰ ਸਿੰਘ ਮੁੱਛਲ ਜਿਹੜੇ ਸਤਿਕਾਰ ਕਮੇਟੀ ਤੋਂ ਨੇ ਉਹ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਜਾਣਕਾਰੀ ਲਵਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਹਮਦਰਦ ਟੀਵੀ ਦੇ ਉੱਪਰ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਮੁੱਛਲ ਸਾਹਿਬ, ਆਏ ਦਿਨ ਘਟਨਾਵਾਂ ਜਿਹੜੀਆਂ ਨੇ ਬੇਅਦਬੀ ਦੀਆਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਪਿਛਲੇ ਦਿਨੀ ਵੀ ਆਪਾਂ ਫੋਨ ਦੇ ਜ਼ਰੀਏ ਤੁਹਾਡੇ ਨਾਲ ਸੰਪਰਕ ਕਾਇਮ ਕੀਤਾ ਸੀ, ਰਣਜੀਤ ਐਵੀਨਿਊ ਦੇ ਵਿੱਚ ਉਹ ਘਟਨਾ ਵਾਪਰੀ ਤੇ ਹੁਣ ਇਹ ਸਹੁਰਾ ਪਰਿਵਾਰ ਜਿਹੜਾ ਹੈ ਉਸ ਦੇ ਵੱਲੋਂ ਦੋਸ਼ ਆਪਣੀ ਨੂੰਹ ਦੇ ਉੱਪਰ ਹੀ ਲਾਏ ਗਏ ਨੇ। ਕੀ ਕੁਝ ਜਾਣਕਾਰੀਆਂ ਨੇ ਜਿਹੜੀ ਵੇਰਕਾ ਥਾਣੇ ਦੇ ਵਿੱਚ ਘਟਨਾ ਪਹੁੰਚੀ ਹੈ?
ਇੱਦਾਂ ਹੀ ਕਿ ਜਿਹੜਾ ਤਰਲੋਕ ਸਿੰਘ ਹੀ ਹੈ, ਇਹ ਹੈਗਾ ਗਰੀਬ ਸਿੱਖ ਇੱਕ ਸਮਝ ਇਹਨੂੰ ਕਿ ਸੰਸਥਾ ਨੇ ਆ ਗੁਰੂ ਦੇ ਸਿੱਖਾਂ ਨੇ ਇਹਨੂੰ ਕਮਰਾ ਵੀ ਬਣਾ ਕੇ ਦਿੱਤਾ ਰਹਿਣ ਵਾਸਤੇ।
ਹੂੰ ਜੀ। ਹੂੰ ਜੀ।
ਇਹਨੇ ਉਹਦੇ ਅੰਦਰ ਧੰਨ ਗੁਰੂ ਨਾਨਕ ਪਾਤਸ਼ਾਹ ਦੀਆਂ ਫੋਟੋਆਂ ਲਾਈਆਂ ਸੀ।
ਹੂੰ
ਇਹਦੀ ਜਿਹੜੀ ਨੂੰਹ ਸੀ ਨਾ ਰੀਨੂ ਰੀਨੂ ਉਹ ਕਿਤੇ ਮੰਨਦੀ ਸੀ ਈਸਾਈ ਧਰਮ ਪੰਜ ਛੇ ਸਾਲ ਤੋਂ।
ਜੀ, ਜੀ।
ਉਹ ਇਹ ਗਿਆ ਸੀ ਆਪਣੀ ਕਿਰਤ ਕਰਨ ਤੇ ਜਦੋਂ ਉਹ ਘਰ ਆਇਆ ਤੇ ਆਉਂਦਿਆਂ ਨੂੰ ਉਹਨੇ ਫੋਟੋਆਂ ਪਾੜਤੀਆਂ ਉਹਦੀਆਂ।
ਹੂੰ
ਉਹਨੇ ਪੁੱਛਿਆ ਕੀ ਕੀਤਾ, ਫਿਰ ਫੜ ਕੇ ਤੇ ਉਹਨੇ ਅੱਗ ਲਾਤੀ।
ਅੱਛਾ ਜੀ।
ਹਾਂਜੀ।
ਹੂੰ
ਤੇ ਉਹ ਫਿਰ ਮੁੜ ਕੇ ਜਦੋਂ ਉਹਨੇ ਸਹੁਰੇ ਨੇ ਰੌਲਾ ਪਾਇਆ ਤੇ ਲਾਗੋਂ ਬੀਬੀਆਂ ਮਾਈਆਂ ਇਕੱਠੀਆਂ ਹੋਈਆਂ ਤੇ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਬੀਬੀ ਨੇ, ਔਰਤ ਨੇ ਏਦਾਂ ਕਰਕੇ ਗੁਰੂ ਮਹਾਰਾਜ ਦੀਆਂ ਫੋਟੋਆਂ ਦੀ ਬੇਅਦਬੀ ਕੀਤੀ ਹੈ।
ਹੂੰ ਹੂੰ
ਮੌਕੇ ਤੇ ਪੁਲਿਸ ਵੀ ਆ ਗਈ, ਪਿੰਡ ਵਾਲਿਆਂ ਨੇ ਬਹਿ ਕੇ ਤੇ ਰਾਜੀਨਾਮਾ ਕਰਾਤਾ।
ਅੱਛਾ ਜੀ।
ਅਗਲੇ ਦਿਨ, ਇਹ ਰਾਤ ਦਸ ਵਜੇ ਦੀ ਗੱਲ ਵਾ।
ਹੂੰ ਠੀਕ ਹੈ ਜੀ।
ਅਗਲੇ ਦਿਨ ਰਾਜੀਨਾਮਾ ਕਰ ਲੈਂਦੇ ਆ ਪੁਲਿਸ ਵਾਲੇ, ਉਧਰੋਂ ਅਸੀਂ ਚੱਲ ਜਾਂਦੇ ਫਿਰ।
ਹੂੰ
ਤੇ ਮੁੜ ਕੇ ਫਿਰ ਪੁਲਿਸ ਵਾਲਿਆਂ ਨੂੰ ਲੱਗਾ ਕਿ ਆ ਗਏ ਆ ਇਹ।
ਹੂੰ
ਪੁਲਿਸ ਕੋਈ ਕੁਝ ਕਹੀ ਜਾਏ, ਤੁਸੀਂ ਕਹੀ ਜਾਓ ਇਹ ਬਿਰਧ ਹੀ ਬਿਰਧ ਹੀ।
ਹੂੰ
ਹਾਂਜੀ। ਉਹ ਫਿਰ ਸਤਿਗੁਰਾਂ ਨੇ ਕਿਰਪਾ ਕਰਕੇ ਚਲੋ ਜਦੋਂ ਤਹਿ ਤੱਕ ਗਏ ਉਹਦੇ, ਬੀਬੀ ਮੰਨੀ ਕਿ ਹਾਂ ਵੀਡੀਓ ਵੀ ਸਾਡੇ ਕੋਲ ਹੈਗੀ ਆ, ਆਪੇ ਵੀਡੀਓ ਭੇਜ ਦੇਵਾਂਗੇ।
ਜੀ। ਹੂੰ ਜੀ।
ਵੀਡੀਓ ਚ ਮੰਨਦੀ ਆ ਕਿ ਹਾਂ ਮੈਂ ਇਹ ਜਿਹੜੀਆਂ ਵਾ ਫੋਟੋਆਂ ਆਪ ਆਪਣੀ ਹੱਥੀਂ ਪਾੜੀਆਂ ਪਹਿਲਾਂ, ਫਿਰ ਪਾੜ ਕੇ ਇਹਨਾਂ ਦਾ ਸੰਸਕਾਰ ਤੇ ਰੂੜੀਏ ਸੁੱਟੀਆਂ।
ਹੂੰ ਜੀ।
ਹਾਂਜੀ। ਇਹ ਗੱਲਾਂ ਜਿਹੜੀਆਂ ਬਰਦਾਸ਼ਤ ਕਰਨ ਤੋਂ ਬਾਹਰ ਹੀ ਆ।
ਹੂੰ
ਇਹ ਘਟਨਾਵਾਂ ਤੇ ਬਹੁਤ ਜ਼ਿਆਦੀਆਂ ਵਾਪਰ ਰਹੀਆਂ ਵਾ ਦੱਸਣ ਤੋਂ, ਕਿਉਂਕਿ ਕਈ ਚੀਜ਼ਾਂ ਜਿਹੜੀਆਂ ਵਾ ਉਹ ਬਾਹਰ ਆ ਜਾਂਦੀਆਂ ਵਾ ਤੇ ਕਈ ਲੋਕੀ ਅਹ ਸਾਡੇ ਸ਼੍ਰੋਮਣੀ ਕਮੇਟੀ ਦੇ ਜਾਂ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਵਾ, ਉਹ ਵੀ ਗੱਲਾਂ ਦੱਬ ਦਿੰਦੇ ਨੇ, ਪਰ ਇਹਦਾ ਇਹਦਾ ਹੱਲ ਨਹੀਂ ਲੱਭਦੇ, ਇਹਦਾ ਹੱਲ ਨਹੀਂ ਲੱਭਣ ਦਾ ਇਹਦਾ।
ਦਾਵਦਨ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਮੁੱਛਲ ਸਾਹਿਬ, ਹਾਂ ਮੁੱਛਲ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਸੀ, ਉਹ ਉਸ ਦੇ ਬਾਰੇ ਜ਼ਰੂਰ ਦੱਸੋ ਕਿ ਪੁਲਿਸ ਪ੍ਰਸ਼ਾਸਨ ਇਸ ਚੀਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੀ ਸੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਤੁਸੀਂ ਕਹਿ ਦਿਓ ਕਿ ਬਿਰਧ ਸੀ।
ਹਾਂ ਹਾਂ ਜਦੋਂ ਅਸੀਂ ਗਏ ਉਦੋਂ ਇਹ ਇਹ ਆਵਾਜ਼ ਬਦਲ ਗਈ, ਗੱਲਾਂ ਬਦਲ ਗਈਆਂ ਸਾਰਿਆਂ ਦੀਆਂ। ਪਰ ਅਸੀਂ ਉਹਨੂੰ ਲੜਕੀ ਨੂੰ ਵੱਖਰੇ ਕਰਕੇ ਉਦੋਂ ਕਵਰ ਵਿੱਚ ਕਵਰ ਕਰ ਲਿਆ ਸੀ, ਪੁੱਛ ਲਿਆ ਇਹਨੂੰ।
ਹੂੰ।
ਹਾਂਜੀ, ਤੇ ਮੁੜ ਕੇ ਕਹੀ ਜਾਣਗੇ ਤੁਸੀਂ ਕਹਿ ਦੋਗੇ ਬਜ਼ੁਰਗ ਕਹਿ ਦੋਗੇ ਬਿਰਧ ਹੋਈਆਂ ਸੀ।
ਜੀ। ਹੂੰ।
ਹਾਂਜੀ, ਉਹ ਫਿਰ ਜਦੋਂ ਗੱਲ ਨੂੰ ਬਦਲਣ ਲੱਗੇ ਤੇ ਫਿਰ ਅਸੀਂ ਜਿੰਨਾ ਗੁਰੂ ਨੇ ਸਾਨੂੰ ਬਲ ਦਿੱਤਾ, ਕਾਫੀ ਸਿੰਘ ਆ ਗਏ ਲਾਗੋ ਲਾਗੋ ਜਿੰਨੇ ਸੰਪਰਕ 'ਚ ਹੋਏ ਸਾਡੇ, ਭੱਜੇ ਉਹਦੇ ਜਿਹੜੇ ਗੁਰੂ ਸਾਹਿਬ ਦੇ ਜਿੱਥੇ ਕੋਈ ਸਤਿਕਾਰ ਨਹੀਂ ਹੁੰਦਾ।
ਜੀ। ਹੂੰ। ਜੀ।
ਤੇ ਫਿਰ ਪੁਲਿਸ ਨੂੰ ਪਤਾ ਲੱਗਾ ਕਿ ਇਹ ਹੁਣ ਆ ਗਏ ਆ।
ਹੂੰ।
ਤੇ ਬੜਾ ਉਹਨਾਂ ਨੇ ਯਤਨ ਕੀਤਾ ਮਨਾਉਣ ਦਾ, ਪਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਅਸੀਂ ਕਿਹਾ ਬਿਲਕੁਲ ਨਹੀਂ, ਇਹਦੇ ਭਾਵੇਂ ਬੱਚੇ ਆ, ਇਹਨਾਂ ਦੇ ਬੱਚੇ, ਪਰ ਸਾਡਾ ਗੁਰੂ ਨਾਨਕ ਦਾ ਘਰ ਵਾ, ਉਹ ਤੋਂ ਸਿਵਾਏ ਹੋਰ ਕੋਈ ਨਹੀਂ।
ਜੀ।
ਮੱਕੇ ਗਾੜੀ ਤੇ ਜਾ ਰਹੀ ਆ ਤੇ ਅਸੀਂ ਨਹੀਂ ਇਹ ਚੀਜ਼ ਬਰਦਾਸ਼ਤ ਕਰਾਂਗੇ, ਕਦੀ ਨਹੀਂ ਬਰਦਾਸ਼ਤ ਕਰਾਂਗੇ।
ਹੂੰ।
ਤੇ ਨਾ ਫਿਰ ਪਰਚਾ ਦਰਜ ਕੀਤਾ, ਇੱਕ ਸੌ ਚੁਤਾਲੀ ਐਫ ਆਈ ਆਰ ਦਰਜ ਹੋਈ ਆ ਇਹ ਵੇਰਕੇ ਥਾਣੇ ਦੇ ਵਿੱਚ।
ਅੱਛਾ ਜੀ। ਹੂੰ।
ਫਿਰ ਉਹ ਪੁਲਿਸ ਦੇ ਪਰਚਾ ਦਰਜ ਕਰਕੇ ਬੀਬੀ ਨੂੰ ਫਿਰ ਜੇਲ੍ਹ 'ਚ ਭੇਜਤਾ।
ਜੀ, ਕਾਨੂੰਨੀ ਕਾਰਵਾਈ ਤਾਂ ਹੋ ਗਈ, ਪਰ ਇਸ ਦੇ ਵਿੱਚ ਅਸੀਂ ਜਿਹੜੀ ਵੀਡੀਓ ਵੇਖ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਮਸ਼ਰ ਸਾਹਿਬ, ਉਹਦੇ ਵਿੱਚ ਜਿਹੜਾ ਸਹੁਰਾ ਉਸ ਦੇ ਵੱਲੋਂ, ਉਸ ਵਿਅਕਤੀ ਦੇ ਵੱਲੋਂ ਇਹ ਚੀਜ਼ ਕਹੀ ਜਾ ਰਹੀ ਹੈ ਕਿ ਮਾਫ ਕਰ ਦਿੱਤਾ ਜਾਵੇ, ਬੱਚੇ ਛੋਟੇ ਨੇ। ਇਹ ਸਾਰੀਆਂ ਚੀਜ਼ਾਂ ਉਸ ਦੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਵਾਪਰਦੀਆਂ ਸੀ, ਜਿਹਨੂੰ ਹੋ ਸਕਦਾ ਹੁਣ ਤੱਕ ਸਾਹਮਣੇ ਨਾ ਆਈਆਂ ਹੋਣ।
ਕਿਉਂਕਿ ਇਹਨਾਂ ਨੇ ਇਹ ਪਾਪ ਨਹੀਂ ਹੁੰਦਾ, ਜਦੋਂ ਪਾਪ ਬੰਦਾ ਕਰੀ ਜਾਂਦਾ ਕਰੀ ਜਾਂਦਾ, ਇੱਕ ਦਿਨ ਫਿਰ ਉਹ ਜੱਗ ਜ਼ਾਹਰ ਹੋ ਜਾਂਦਾ।
ਹੂੰ। ਜੀ।
ਕਿਉਂਕਿ ਇਹਨਾਂ ਨੇ ਇਹ ਜਿਹੜੇ ਲੋਕੀ ਪਾਦਰੀ ਬਣਦੇ ਆ, ਉਹ ਜਿੱਦਾਂ ਆਂਦੇ ਕਿ ਤੂੰ ਪਹਿਲਾਂ ਪਾਪ ਕਰ ਜਾਂ ਆਹ ਕੰਮ ਕਰ ਤੇ ਫਿਰ ਤੈਨੂੰ ਅਸੀਂ ਆਹ ਸਟੇਜ ਦੇਵਾਂਗੇ।
ਹੂੰ। ਹੂੰ।
ਤੇ ਮੈਂ ਮੀਡੀਆ ਰਾਹੀਂ ਇਹਨਾਂ ਦੇ ਪੌਪ ਜਿਹੜੇ ਮੇਨ ਵਾ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਪੰਜਾਬ ਨੂੰ ਲੰਬੂ ਆਪ ਲਵਾ ਰਹੇ ਕਿ ਇਹ ਲੋਕ ਲਾ ਰਹੇ ਨੇ?
ਹੂੰ।
ਕਿਉਂਕਿ ਜਿਹੜੇ ਪਿੰਡਾਂ 'ਚ ਪਾਦਰੀ ਬਣੇ ਆ ਉਹਦੇ ਕੰਮ ਇਹੋ ਕਰਨ ਦਾ ਹੈ ਜੀ, ਗੁਟਕੇ ਸਾਹਿਬ ਵੀ, ਕੜਾ ਵੀ।
ਹੂੰ।
ਕਿਉਂਕਿ ਇਹਨੂੰ ਮੈਂ ਬਾਰ-ਬਾਰ ਕਹਿੰਦਾ ਲੱਗਦਾ ਇਹ ਲੋਕ ਦੱਸਾਂ ਕੀ ਕਹਿੰਦੇ ਆ, ਕਹਿੰਦੇ ਇਹ ਸ਼ੈਤਾਨ ਦੀ ਬਾਣੀ ਆ, ਸ਼ੈਤਾਨ ਦਾ ਕੜਾ ਵਾ, ਜਿਹੜਾ ਸਕੂਲਾਂ ਸਕੂਲਾਂ 'ਚ ਵੀ ਕੜੇ ਲਵਾਏ ਜਾ ਰਹੇ ਬੱਚਿਆਂ ਕੋਲੋਂ।
ਹੂੰ। ਬਿਲਕੁਲ, ਬਹੁਤ ਸਾਰੀਆਂ ਘਟਨਾਵਾਂ ਨਿਕਲਦੀਆਂ ਨੇ, ਹੂੰ।
ਉਹ ਬੜੀਆਂ ਘਟਨਾਵਾਂ ਵਾਪਰ ਰਹੀਆਂ ਵਾ। ਇਹਦੇ ਵਿੱਚ ਕੋਈ ਵੀ ਸਾਡੀ ਜਿਹੜੀਆਂ ਸੰਸਥਾਵਾਂ ਜਥੇਬੰਦੀਆਂ ਵਾ ਉਹ ਬਿਲਕੁਲ ਸਟੈਂਡ ਨਹੀਂ ਲੈ ਰਹੀਆਂ।
ਹੂੰ। ਜੀ।
ਇੱਕ ਅੰਮ੍ਰਿਤਪਾਲ ਮਹਿਰੋਂ ਨੇ ਆਵਾਜ਼ ਉਠਾਈ ਕਿ ਜਿਹੜਾ ਉੱਥੇ ਨਹਿਰ ਦੇ ਲਾਗੇ ਡੇਰਾ ਬਣਾ ਕੇ ਬੈਠਾ, ਉਹਨੇ ਆਹ ਜਨਾਨੀਆਂ ਨਾਲ ਕੀਤਾ।
ਹੂੰ।
ਹਾਂ, ਜਨਾਨੀਆਂ ਦੇ ਦੋ ਜਨਾਨੀਆਂ ਦੇ ਮੁੜ ਕੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਹੋ ਗਿਆ।
ਹੂੰ।
ਤੇ ਉਹ ਉਦੋਂ ਸੰਪਰਦਾਵਾਂ ਸਾਰੀਆਂ ਇਕੱਠੀਆਂ ਹੁੰਦੀਆਂ ਉਸੇ ਵੇਲੇ ਉਹਨਾਂ ਦੀ ਸਾਖ ਨੂੰ ਬਚਾਉਣ ਵਾਸਤੇ ਹੋਣੀਆਂ ਚਾਹੀਦੀਆਂ।
ਜੀ। ਹੂੰ।
ਮੈਂ ਨੀ ਕਹਿੰਦਾ ਹੋਣੀਆਂ ਨਹੀਂ ਚਾਹੀਦੀਆਂ, ਪਰ ਕਾਰਨ ਇਹ ਬਣ ਗਿਆ ਵਾ ਕਿ ਕਿਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਵਾਸਤੇ ਜਥੇਬੰਦੀਆਂ ਇਕੱਠੀਆਂ ਹੋਈਆਂ ਨਾ, ਫਿਰ ਤਾੜਨਾ ਦੱਸਾਂ ਕੀ ਕਰਨ ਦਾ ਜਥੇਬੰਦੀਆਂ ਦੇ ਨੁਮਾਇੰਦੇ।
ਜੀ। ਹੂੰ।
ਮੈਂ ਤਾਂ ਮਿਲ ਕੇ ਪੁੱਛੂ ਉਹਨਾਂ ਨੂੰ ਕਿ ਤੁਸੀਂ ਮਹਿਰੋਂ ਨੂੰ ਉਹਨਾਂ ਤੇ ਕਹਿਤਾ ਕਿ ਜਿਹੜਾ ਗੁਰੂ ਨਾਨਕ ਸਾਹਿਬ ਬਾਰੇ ਕੋਈ ਬੋਲੂਗਾ ਉਹਦਾ ਲਿਹਾਜ਼ ਨਹੀਂ ਕੀਤਾ ਜਾਊਗਾ।
ਜੀ। ਜੀ।
ਉਹਨਾਂ ਨੇ ਇਹ ਨਹੀਂ ਬੋਲਿਆ ਕਿ ਜਿਹੜਾ ਨਾਨਕਸਰ ਦੇ ਵਿੱਚ ਰਹਿ ਕੇ ਗੁਰੂ ਘਰਾਂ ਦੇ ਵਿੱਚ ਰਹਿ ਕੇ ਏਦਾਂ ਦਾ ਕੋਈ ਕਰਮ ਕਰੂਗਾ ਤਾਂ ਉਹਦਾ ਲਿਹਾਜ਼ ਨਹੀਂ ਕੀਤਾ ਜਾਊਗਾ।
ਬਿਲਕੁਲ।
ਇਹ ਨਾਲ ਹੀ ਉਹਨਾਂ ਨੂੰ ਕਹਿੰਦਾ ਸੀ ਕਿ ਜਿਹੜਾ ਗੁਰਦੁਆਰਾ ਸਾਹਿਬ ਗੁਰੂ ਘਰਾਂ ਦੇ ਵਿੱਚ ਰਹਿ ਕੇ ਇਹੋ ਜਿਹਾ ਕਰਮ ਕਰੇਗਾ ਵਾ ਉਹਦਾ ਲਿਹਾਜ਼ ਨਹੀਂ ਕੀਤਾ ਜਾਵੇਗਾ।
ਹੂੰ। ਜੀ।
ਹਾਂਜੀ, ਹਾਂ, ਇਹ ਕਰਕੇ ਕਿ ਇਹ
ਜੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਪਿੰਡਾਂ ਪਿੰਡਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਪਿਛਲੇ ਦਿਨਾਂ ਦੇ ਵਿੱਚ।
ਪਿੰਡਾਂ 'ਚ ਨਹੀਂ ਸ਼ਹਿਰਾਂ 'ਚ ਵੀ ਹੋ ਰਹੀਆਂ ਨੇ। ਆ ਥੋੜਾ ਉਸੇ ਦਿਨ ਹੀ ਇਹ ਅੱਠ ਪੋਥੀਆਂ ਮਹਾਰਾਜ ਦੀਆਂ ਜਿਹੜੀਆਂ ਅਰਥਾਂ ਸਮੇਤ ਵਾ,
ਹੂੰ। ਜੀ।
ਉਹਨਾਂ ਨੂੰ
ਮੇਰਾ ਮੇਰਾ ਸਵਾਲ ਬੁੱਚਲ ਸਾਹਿਬ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੁਣ ਨਵਾਂ ਸਾਲ ਚੜ੍ਹ ਗਿਆ, ਪੱਚੀ ਦਸੰਬਰ ਨੂੰ ਜਿਵੇਂ ਕ੍ਰਿਸਮਸ ਮਨਾਇਆ ਗਿਆ, ਵੱਡੇ ਪੱਧਰ ਦੇ ਉੱਪਰ ਬਹੁਤ ਸਾਰੇ ਸਮਾਗਮ ਹੋਏ, ਉਸ ਦੇ ਵਿੱਚ ਵੀ ਕੁਝ ਲੋਕ ਜਿਹੜੇ ਨੇ ਈਸਾਈ ਧਰਮ ਦੇ ਨਾਲ ਸੰਬੰਧ ਰੱਖਦੇ ਜਾਂ ਫਿਰ ਉਹਨਾਂ ਦੇ ਆਗੂ ਨੇ, ਉਹ ਸਿੱਧੇ ਤੌਰ ਦੇ ਉੱਪਰ ਕਹਿ ਰਹੇ ਸੀ ਕਿ ਅਸੀਂ ਆਪਣੇ ਪ੍ਰੋਗਰਾਮ ਕਿਉਂ ਰੋਕੀਏ, ਪੰਜਾਬ ਦੇ ਵਿੱਚ ਇਹ ਸਥਿਤੀਆਂ ਜਿਹੜੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਪੈਦਾ ਹੋਈਆਂ, ਹਾਲਾਂਕਿ ਇਸ ਤਰੀਕੇ ਦਾ ਕਲੈਸ਼ ਨਹੀਂ ਹੋਣਾ ਚਾਹੀਦਾ। ਉਹਨਾਂ ਲੋਕਾਂ ਨੂੰ ਤੁਹਾਡਾ ਕੀ ਸੁਨੇਹਾ ਹੈ?
ਵੇਖੋ, ਮੈਂ ਤਾਂ ਉਹਨਾਂ ਨੂੰ ਗੱਲ ਕਹਿੰਦਾ, ਜੇ ਤੇ ਉਹ ਪੜ੍ਹੇ ਲਿਖੇ ਆ, ਹਾਂਜੀ, ਪ੍ਰਚਾਰ ਕਰਨ ਤੋਂ ਕੋਈ ਮਨਾ ਨਹੀਂ ਕਰਦਾ, ਕੋਈ ਡੱਕਦਾ ਨਹੀਂ, ਉਹ ਆਪਣੇ ਧਰਮ ਪ੍ਰਚਾਰ ਕਰਨ, ਪਰ ਲੋਕਾਂ ਨੂੰ ਗੁੰਮਰਾਹ ਨਾ ਕਰਨ, ਕਿਉਂਕਿ ਸਾਡੇ ਕੋਲ ਐਡਾ ਇਤਿਹਾਸ ਸਾਡਾ ਲਵੇਰਾ ਵਾ ਕਿ ਸਾਡੇ ਲੋਕ ਵਾ ਯਾਨੀ ਕਿ ਬੜੀ ਘੱਟ ਸੋਚ ਵਾਲੇ ਜਿਹੜੇ ਉਹ ਲੋਕ ਉਧਰ ਤੁਰੇ ਜਾਂਦੇ ਆ।
ਹੂੰ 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 ਜੀ ਹੂੰ ਜੀ।
ਹੁਣ ਅਸੀਂ ਗੱਲ ਕਰੀਏ ਵਾ, ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਕੌਤਕ ਰਚਾਏ, ਇੰਨੀਆਂ ਬਖਸ਼ਿਸ਼ਾਂ ਜਿਹੜੀਆਂ ਅੱਜ ਵੀ ਗੁਰੂ ਘਰਾਂ 'ਚ ਵਰਤ ਰਹੀਆਂ।
ਹੂੰ
ਇਹ ਲਕਵੇ ਮੂੰਹ ਵਾਲਾ ਕੋਈ ਲਕ ਜਿਹਦਾ ਮੂੰਹ ਲਕਵਾ ਹੋ ਜਾਂਦਾ ਵਾ, ਯਾਨੀ ਕਿ ਬੁੱਲਾ ਵੱਜ ਗਿਆ ਤੇ ਮੂੰਹ ਲਕਵਾ ਹੋ ਗਿਆ ਵਾ, ਮੈਂ ਉਹਨੂੰ ਇਹਨਾਂ ਕੋਲ ਲੈ ਕੇ ਜਾਊਂਗਾ, ਇਹ ਮੂੰਹ ਨਹੀਂ ਸਿੱਧਾ ਕਰ ਸਕਦੇ ਉਹਦਾ।
ਜੀ। ਹੂੰ
ਤੇ ਮੈਂ ਉਹ ਲਕਵੇ ਮੂੰਹ ਵਾਲਾ ਭਾਵੇਂ ਈਸਾਈ ਤੇ ਭਾਵੇਂ ਮੁਸਲਮਾਨ ਤੇ ਭਾਵੇਂ ਹਿੰਦੂ ਤੇ ਭਾਵੇਂ ਸਿੱਖ ਹੋਵੇ, ਉਹਨੂੰ ਸਾਬੋ ਕੀ ਤਲਵੰਡੀ ਉੱਥੇ ਸ਼ੀਸ਼ਾ ਵਾ ਕਲਗੀਧਰ ਪਾਤਸ਼ਾਹ ਨੇ ਜਿਹੜਾ ਕਹਿ ਸਦੀਆਂ ਤੱਕ ਰਵੇਗਾ, ਉਹ ਸ਼ੀਸ਼ੇ ਵਿੱਚ ਲਕਵਾ ਮੂੰਹ ਵੇਖਣ ਦੇ ਨਾਲ ਮੂੰਹ ਸਿੱਧਾ ਹੋ ਜਾਂਦਾ ਅੱਜ ਵੀ।
ਹੂੰ ਜੀ
ਇਹ ਭਾਵੇਂ ਲੈ ਜਾਣ, ਮੈਂ ਇਹਨਾਂ ਕੋਲ ਲੈ ਕੇ ਜਾਊਂਗਾ ਤੇ ਇਹ ਨਹੀਂ ਕਰ ਸਕਣਗੇ।
ਜੀ
ਇਹ ਬਸ ਸਿੱਧਾ ਕੂੜ ਦਾ ਪ੍ਰਚਾਰ ਕਰਦੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਤੇ ਇਹ ਬਰਦਾਸ਼ਤ ਕਰਨ ਤੋਂ ਬਾਹਰ ਹੈ।
ਜੀ।
ਪਰ ਸੰਪਰਦਾਵਾਂ ਜਿਹੜੀਆਂ ਉਹਨਾਂ ਨੂੰ ਅੱਗੇ ਹੋ ਕੇ ਇਹ ਚੀਜ਼ ਦਾ ਜ਼ਰੂਰ ਸਟੈਂਡ ਲੈਣਾ ਚਾਹੀਦਾ ਵਾ ਕਿ ਇਹ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰਾਂ ਨੂੰ ਵੀ ਇਹ ਉਹ ਗੱਲ ਕਹਿਣੀ ਚਾਹੀਦੀ ਆ ਕਿ ਸਰਕਾਰਾਂ ਕੋ ਸਰਕਾਰਾਂ ਜਿਹੜੀਆਂ ਕੋ ਵੋਟਾਂ ਵੇਂਦੀਆਂ ਵਾ, ਉਹਨਾਂ ਨੂੰ ਕੋਈ ਨਹੀਂ ਹੈਗਾ ਧਰਮ ਦੇ ਨਾਲ ਹੋਣਾ, ਉਹ ਵੋਟਾਂ ਵੇਂਦੀਆਂ ਕਿ ਵੋਟਾਂ ਹੈ ਕਿੱਧਰ ਜਾਂਦੀਆਂ ਵਾ।
ਜੀ ਹੂੰ ਜੀ। ਜੀ। ਲਾਸਟ ਸਵਾਲ ਲਾਸਟ ਸਵਾਲ ਦੇ ਨਾਲ ਸਮਾਪਤੀ ਕਰਾਂਗੇ।
ਪਰ ਜੇਕਰ ਵੋਟਾਂ
ਜਿਸ ਤਰੀਕੇ ਦੇ ਨਾਲ ਤੁਸੀਂ ਇਹ ਸਾਰੀ ਕਾਰਵਾਈ ਦੇ ਬਾਰੇ ਗੱਲ ਕੀਤੀ, ਉੱਥੇ ਕੀ ਕੁਝ ਵਾਪਰਿਆ, ਹੁਣ ਜਿਹੜੀ ਕਾਰਵਾਈ ਹੋਈ ਆ ਪੁਲਿਸ ਦੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਗਈ ਆ, ਉਹਦੇ ਨਾਲ ਸੰਤੁਸ਼ਟ ਨੇ ਸਿੱਖ ਜਥੇਬੰਦੀਆਂ ਜਾਂ ਫਿਰ ਨਿਹੰਗ ਸਿੰਘ ਜਿਹੜੇ ਉੱਥੇ ਪਹੁੰਚੇ ਸੀ?
ਨਹੀਂ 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 ਹੁਣ ਉਹ ਇਹ ਹੁੰਦੀ ਹੈ ਕਿ ਪੁਲਿਸ ਨੇ ਕਾਨੂੰਨੀ ਕਾਰਵਾਈ ਕਰਦੀ ਆ, ਪੁਲਿਸ ਤੇ ਹਰਕਤ 'ਚ ਉਸੇ ਵੇਲੇ ਆ ਜਾਂਦੀ ਆ, ਪੁਲਿਸ ਤੇ ਉਸੇ ਵੇਲੇ ਸਟੈਂਡ ਲੈ ਲੈਂਦੀ ਆ।
ਹੂੰ
ਪਰ ਮੈਂ ਇਹ ਗੱਲ ਕਹਿੰਦਾ ਕਿ ਜਿਹੜੀਆਂ ਸਾਡੀਆਂ ਸੰਪਰਦਾਵਾਂ ਬੈਠੀਆਂ ਨੇ, ਜਿਹੜੇ ਸ੍ਰੀ ਅਕਾਲ ਤਖਤ ਜਥੇਦਾਰ ਬਣੇ ਬੈਠੇ ਨੇ, ਉਹ ਕੋਈ ਐਕਸ਼ਨ ਨਹੀਂ ਲੈ ਰਹੇ, ਕੋਈ ਆਵਾਜ਼ ਨਹੀਂ ਉਠਾਉਂਦਾ ਹੈ।
ਬਿਲਕੁਲ, ਹੂੰ ਹੂੰ
ਇਹ ਅਸੀਂ ਅਸੀਂ ਜਿਹੜੇ ਕਿਰਤੀ ਸਿੱਖ ਆ, ਸਾਨੂੰ ਦਬਾਉਣ ਵਾਸਤੇ ਜਿਹੜਾ ਹਰਪ੍ਰੀਤ ਸਿੰਘ ਕਹਿੰਦਾ ਸੀ ਉਦੋਂ ਤਿੰਨ ਸੌ ਅਠਾਈ ਪਾਉਣ ਦੀ ਗੱਲ ਕਰਦਾ ਸੀ, ਅਸੀਂ ਗੱਲ ਕਰਦੇ ਸੀ ਤੇ ਇਹਨੇ ਆਵਾਜ਼ ਨੂੰ ਉਠਾਇਆ ਤੇ ਅਸੀਂ ਉਹਨੂੰ ਆਵਾਜ਼ ਨੂੰ ਚੁੱਕਿਆ ਸੀ।
ਹੂੰ ਜੀ।
ਉਦੋਂ ਆਂਦਾ ਕਿ ਜੇ ਡਾਂਗਾਂ ਦੀ ਲੋੜ ਪਈ ਇਹਨਾਂ ਨੂੰ ਤੇ ਫੇਰ ਡਾਂਗਾ ਫੇਰਿਓ।
ਹੂੰ
ਹਾਂਜੀ, ਇਹ ਹਰਪ੍ਰੀਤ ਸਿੰਘ ਨੇ ਗੱਲ ਕਹੀ ਤੇ ਹੁਣ ਹਰਪ੍ਰੀਤ ਸਿੰਘ ਵੀ ਖੁੱਡੇ ਲਾਈਨ ਲਾਤਾ ਇਹਨਾਂ ਨੇ, ਇਹ ਉਹਨਾਂ ਦੀ ਸਿਰ ਤੇ ਇਹ ਗੱਲ ਬੋਲਣ ਦਿਆ ਵਾ।
ਜੀ। ਹੂੰ
ਮੈਂ ਗੱਲ ਕਹਿਣਾ ਵਾ ਕਿ ਜੇਕਰ ਇਹ ਕੋਈ ਇਹ ਕਿਉਂਕਿ ਇਹ ਵੀ ਨਹੀਂ ਚਾਹੁੰਦੇ, ਕਿਉਂਕਿ ਇਹ ਕਹਿੰਦੇ ਸਾਡੀਆਂ ਵੋਟਾਂ ਖਰਾਬ ਹੁੰਦੀਆਂ ਵਾ, ਨਹੀਂ ਤਾਂ ਇਹ ਇੱਕ ਦਿਨ ਦੇ ਵਿੱਚ ਹੀ ਕਿਹੜੀ ਚੀਜ਼ ਵਾ ਹੋ ਨਹੀਂ ਸਕਦਾ, ਇਹਦਾ ਹੱਲ ਨਹੀਂ ਹੋ ਸਕਦਾ।
ਜੀ। ਹੂੰ
ਇਹ ਹੱਲ ਕਰਨਾ ਚਾਹੁੰਦੇ ਨਹੀਂ ਲੋਕ। ਮੈਂ ਵੇਖਿਆ ਨਾ ਸਤਿਗੁਰੂ ਦੀ ਪਵਿੱਤਰ ਗੁਰਬਾਣੀ ਦਾ ਆਏ ਦਿਨ ਕੋਈ ਨਾ ਕੋਈ ਐਸੀਆਂ ਘਟਨਾਵਾਂ ਵਾਪਰੀਆਂ ਨੇ। ਥੋੜੇ ਦਿਨ ਪਹਿਲਾਂ ਇੱਕ ਪਿੰਡ ਹੈਗਾ ਰਾਮਪੁਰ, ਉਹ ਰਾਮਪੁਰ ਦੇ ਵਿੱਚ ਇੰਨੀ ਬੇਅਦਬੀ ਮਹਾਰਾਜ ਸੱਚੇ ਪਾਤਸ਼ਾਹ ਦੀ ਹੋਈ ਕਿ ਜਿਹੜੀ ਦੱਸਣ ਤੋਂ ਬਾਹਰ ਆ।
ਹੂੰ
ਬਾਬਾ ਜੀ ਗੱਲ ਸੁਣੋ,
ਜੀ।
ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਉਮਦਾ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਸਰਦਾਰ ਸਾਹਿਬ। ਜਿਹੜੀ ਆ ਇਹ ਸਾਰੀ ਗੱਲ ਹੈ ਜਾਂ ਫਿਰ ਵਾਰਤਾ, ਇਹਦੇ ਵਿੱਚੋਂ ਇੱਕ ਚੀਜ਼ ਤਾਂ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਉਂਦੀ ਹੈ ਕਿ ਆਏ ਦਿਨ ਹੁੰਦੀਆਂ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਸੋਚਣ ਵਿਚਾਰਨ ਦੇ ਲਈ ਮਜਬੂਰ ਕਰਦੀਆਂ ਨੇ ਕਿ ਪੰਜਾਬ ਤੁਰਿਆ ਕਿੱਧਰਲੇ ਪਾਸੇ ਨੂੰ ਜਾਂਦਾ ਹੈ। ਜਦੋਂ ਅਸੀਂ ਇੱਕ ਪਾਸੇ ਕਹਿੰਦੇ ਹਾਂ ਕਿ ਸਾਡੇ ਜਿਉਂਦੇ ਜਾਗਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਉਹਨਾਂ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਨੂੰ ਅੱਜ ਇਸ ਤਰੀਕੇ ਦੇ ਨਾਲ ਇਸ ਸਤਿਕਾਰ ਕਮੇਟੀ ਦੇ ਆਗੂ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਲਤਾੜਿਆ ਜਾ ਰਿਹਾ ਹੈ, ਉਹਨਾਂ ਨੂੰ ਜ਼ਹਿਨੀ ਤੌਰ ਦੇ ਉੱਪਰ ਮਜਬੂਰ ਕੀਤਾ ਜਾ ਰਿਹਾ ਜਾਂ ਫਿਰ ਉਹਨਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਤਰੀਕੇ ਦੀ ਇਹ ਘਟਨਾ ਜਿਹੜੀ ਹੈ ਅੰਮ੍ਰਿਤਸਰ ਦੇ ਪਿੰਡ ਮੁੱਦਲ ਤੋਂ ਸਾਹਮਣੇ ਆਈ, ਜਿੱਥੇ ਪੁਲਿਸ ਦੇ ਵੱਲੋਂ ਮਾਮਲਾ ਤਾਂ ਹੁਣ ਦਰਜ ਕਰ ਲਿਆ ਗਿਆ, ਪਰ ਇਸ ਮਾਮਲੇ ਤੋਂ ਸੰਤੁਸ਼ਟ ਜਿਹੜੀਆਂ ਨੇ ਨਿਹੰਗ ਸਿੰਘ ਜਥੇਬੰਦੀਆਂ ਨਹੀਂ ਨਜ਼ਰ ਆ ਰਹੀਆਂ। ਉਹਨਾਂ ਦਾ ਮਲਾਲ ਇਹ ਹੈ ਕਿ ਜਿਹੜੀਆਂ ਸਾਡੀਆਂ ਸਰਮੌਰ ਸਿੱਖ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਆਪ ਮੁਹਾਰੇ ਇਹ ਗੱਲ ਨਹੀਂ ਕੀਤੀ ਜਾਂਦੀ। ਉਹ ਕਹਿੰਦੇ ਅਸੀਂ ਕਿਰਤੀ ਹੋਣ ਦੇ ਬਾਵਜੂਦ ਵੀ ਇਹਨਾਂ ਸਾਰੀਆਂ ਘਟਨਾਵਾਂ ਦੇ ਉੱਪਰ ਜਾ ਕੇ ਐਕਸ਼ਨ ਲੈਣ ਦੀ ਕੋਸ਼ਿਸ਼ ਕਰਦੇ ਹਾਂ ਜਿੰਨੇ ਕੁ ਵੀ ਜੋਗੜੇ ਹਾਂ। ਪਰ ਇਸ ਸਾਰੇ ਮਸਲੇ ਮਾਮਲੇ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਆਏ ਦਿਨ ਹੁੰਦੀਆਂ ਬੇਅਦਬੀ ਦੀਆਂ ਘਟਨਾਵਾਂ ਆ ਜਿਹੜੀਆਂ ਹੁੰਦੀਆਂ ਨੇ, ਇਸ ਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ, ਇਹ ਵੀ ਅਸੀਂ ਜਾਣਨਾ ਚਾਹਾਂਗੇ। ਤੇ ਨਾਲ ਦੀ ਨਾਲ ਕਿਸੇ ਵੀ ਤਰੀਕੇ ਦੇ ਨਾਲ ਸਾਡਾ ਮੰਤਵ ਇਹ ਨਹੀਂ ਹੁੰਦਾ ਕਿ ਕਿਸੇ ਤਰੀਕੇ ਦਾ ਕੋਈ ਕਲੈਸ਼ ਜਾਂ ਫਿਰ ਕੋਈ ਐਦਾਂ ਦੀ ਚੀਜ਼ ਪੈਦਾ ਹੋਵੇ ਪੰਜਾਬ ਦੇ ਵਿੱਚ, ਉਹ ਭਾਵੇਂ ਕੋਈ ਵੀ ਧਰਮ ਹੋਵੇ, ਸਤਿਕਾਰ ਸਾਰੇ ਧਰਮਾਂ ਦਾ ਬਰਾਬਰ ਹੋਣਾ ਚਾਹੀਦਾ, ਪਰ ਦੂਸਰੇ ਧਰਮ ਨੂੰ ਬਲੇਮ ਕਰਕੇ ਦੂਸਰੇ ਧਰਮ ਦੀਆਂ ਬਹੁਤ ਸਾਰੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਜੇਕਰ ਆਪਣੇ ਧਰਮ ਦਾ ਪ੍ਰਚਾਰ ਕੀਤਾ ਜਾਵੇ ਤਾਂ ਇਹ ਵੀ ਬਹੁਤ ਸਾਰੇ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਦਰਕਨਾਰ ਕਰਕੇ ਬਹੁਤ ਸਾਰੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਨਿੰਦਣਯੋਗ ਨੇ, ਭੰਡਣਯੋਗ ਨੇ ਤੇ ਇਹਨਾਂ ਦੇ ਉੱਪਰ ਬਣਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ। ਸੋ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਨਾਲੋਂ ਨਾਲ ਕਰਦੇ ਜਾਓ। ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਸ਼ਿਸ਼ ਰਹੇਗੀ।